ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੀਆਂ ਖਾਸ-ਖਾਸ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਕੀ ਰੇਟ ਚੱਲਿਆ, ਆਉਣ ਵਾਲੇ ਦਸਾਂ ਦਿਨਾਂ ਤੱਕ ਜਿਹੜਾ ਰੇਟ ਵਧੇਗਾ ਜਾਂ ਨਹੀਂ, ਉਹਦੇ ਬਾਰੇ ਜਿਹੜੀ ਆਪਾਂ ਗੱਲਬਾਤ ਇਸੇ ਵੀਡੀਓ ਦੇ ਵਿੱਚ ਕਰਾਂਗੇ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਆ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਰੂ ਕਰਦੇ ਆ ਪਹਿਲਾਂ ਆਪਾਂ ਕੋਟਕਪੂਰੇ ਮੰਡੀ ਤੋਂ। ਕੋਟਕਪੂਰੇ ਮੰਡੀ ਵਿੱਚ ਵੀ ਕੱਲ ਉਂਝ ਹੜਤਾਲ ਸੀ, ਜਿਹੜੀ ਬੋਲੀ ਨਹੀਂ ਹੋਈ ਤੇ ਸਿੱਧੀ ਬਾਸਮਤੀ ਜਿਹੜੀ ਵਪਾਰੀਆਂ ਦੁਆਰਾ ਖਰੀਦੀ ਗਈ ਆ, ਕੀ ਉਹਦੇ ਰੇਟ ਰਹੇ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਚੌਦਾਂ ਸੌ ਇੱਕ ਜਿਹੜਾ ਮੁੱਛਲ ਆ ਬਈ ਬੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਦਸ ਰੁਪਏ ਤੱਕ ਰਿਹਾ, ਜਿਹੜਾ ਵੀਹ ਰੁਪਏ ਕੱਲ ਵੀ ਮੰਦਾ ਵਿਕਿਆ। ਇਹ ਅਠਾਰਾਂ ਪਚਾਸੀ ਦੇ ਰੇਟ ਦੀ ਗੱਲ ਕਰੀਏ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਦਸ ਰੁਪਏ ਤੱਕ ਰਹੀ ਤੇ ਵੀਹ ਤੀਹ ਰੁਪਏ ਜਿਹੜਾ ਇਹ ਮੰਦਾ ਵਿਕਿਆ ਕੱਲ। ਤੇ ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਵੀਹ ਰੁਪਏ, ਇਹ ਵੀ ਸੇਮ ਸੇਮ ਰੇਟ ਹੀ ਰਹੇ। ਪਰਸੋਂ ਵੀ ਜਿਹੜਾ ਇਹੀ ਰੇਟ ਬੋਲੀ ਤੇ ਵਿਕਿਆ ਸੀ, ਕੱਲ ਜਿਹੜਾ ਬਿਨ ਬੋਲੀ ਤੋਂ ਵੀ ਜਿਹੜਾ ਬੱਤੀ ਸੌ ਤੇ ਵੀਹ ਰੁਪਏ ਤੱਕ ਵਿਕੀ ਹੈ ਸਤਾਰਾਂ ਅਠਾਰਾਂ। ਤੇ ਪੰਦਰਾਂ ਜ਼ੀਰੋ ਨੌ ਦੇ ਰੇਟ ਦੀ ਗੱਲ ਕਰੀਏ ਉਨੱਤੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੇ ਵੀਹ ਰੁਪਏ ਤੱਕ। ਤੇ ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ ਪੱਚੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਤੇ ਨੱਬੇ ਰੁਪਏ ਤੱਕ। ਪੰਦਰਾਂ ਜ਼ੀਰੋ ਨੌ ਤੇ ਅਠਾਰਾਂ ਸੰਤਾਲੀ ਦਾ ਵੀ ਰੇਟ ਉੱਥੇ ਜੇ ਚੱਲ ਰਿਹਾ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਪੰਦਰਾਂ ਜ਼ੀਰੋ ਨੌ ਦਾ, ਤੇ ਅਠਾਰਾਂ ਸੰਤਾਲੀ ਆਪਾਂ ਨੂੰ ਪਤਾ ਹੀ ਹੈ ਵੀ ਉਹ ਸਤਾਈ ਸੌ ਰੁਪਏ ਤੱਕ ਜਿਹੜੀ ਵਿਕ ਰਹੀ ਆ। ਤੇ ਗੱਲ ਕਰਦੇ ਹਾਂ ਵੀ ਆਪਾਂ ਨਾਭਾ ਮੰਡੀ ਦੀ। ਨਾਭਾ ਮੰਡੀ ਵਿੱਚ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਦਾ ਜਿਹੜਾ ਰੇਟ ਆ ਛੱਬੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜਾਹ ਰੁਪਏ ਤੱਕ ਰਿਹਾ। ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਆ ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਤੇ ਪੰਜਾਹ ਰੁਪਏ ਤੱਕ ਰਿਹਾ। ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜਾਹ ਰੁਪਏ ਤੱਕ ਰਿਹਾ। ਚੌਦਾਂ ਸੌ ਇੱਕ ਮੁੱਛਲ ਦੇ ਰੇਟ ਦੀ ਗੱਲ ਕਰੀਏ ਅਠਾਈ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿੱਚ ਜਿਹੜਾ ਚੌਦਾਂ ਸੌ ਚੌਦਾਂ ਸੌ ਇੱਕ ਜਿਹੜਾ ਮੁੱਛਲ ਵਿਕਿਆ। ਤੇ ਗਿਆਰਾਂ ਇੱਕੀ ਦੇ ਰੇਟ ਦੀ ਗੱਲ ਕਰੀਏ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ, ਗਿਆਰਾਂ ਇੱਕੀ ਦਾ ਰੇਟ ਬਈ ਜਿਹੜਾ ਦੋ ਸੌ ਰੁਪਏ ਜਿਹੜਾ ਮੰਦਾ ਹੋਇਆ। ਤੇ ਮੁੱਛਲ ਦੇ ਰੇਟ ਦੀ ਗੱਲ ਕਰੀਏ ਬਈ ਚੌਂਤੀ ਸੌ ਰੁਪਏ ਤੱਕ ਜਿਹੜਾ ਕੱਲ ਮੁੱਛਲ ਵਿਕਿਆ, ਤੇ ਪਰ ਫਿਰ ਵੀ ਵੀ ਜਿਹੜਾ ਰੇਟ ਆ ਪਰਸੋਂ ਨੂੰ ਜਿਹੜਾ ਡਾਊਨ ਹੋਇਆ ਪੰਜ ਦਸ ਰੁਪਏ ਤੇ ਚੌਂਤੀ ਸੌ ਰੁਪਏ ਕੱਲ ਜਿਹੜਾ ਮੁੱਛਲ ਦਾ ਰੇਟ ਰਹਿ ਗਿਆ। ਨਾਭਾ ਮੰਡੀ ਦੇ ਵੀ ਕੱਲ ਦੇ ਜਿਹੜੇ ਆਪਾਂ ਇਕੱਤੀ ਤਰੀਕ ਨੂੰ ਜਿਹੜੀ ਬੋਲੀ ਹੋਈ ਆ ਉਹਦੇ ਜਿਹੜੇ ਆਪਾਂ ਰੇਟ ਸਾਨੂੰ ਦੱਸੇ ਆ। ਤੇ ਕੋਟਕਪੂਰਾ ਮੰਡੀ ਦੇ ਵਿੱਚ ਵੀ ਜਿਹੜੀ ਅੱਜ ਵੀ ਹੜਤਾਲ ਆ ਤੇ ਸੋਮਵਾਰ ਤੇ ਜਿਹੜੀ ਗੱਲ ਗਈ ਬੋਲੀ ਦੀ। ਤੇ ਗੱਲ ਕਰੀਏ ਜੇ ਆਪਾਂ ਸੰਗਰੂਰ ਮੰਡੀ ਦੀ, ਸੰਗਰੂਰ ਮੰਡੀ ਵਿੱਚ ਜਿਹੜੀ ਪੰਦਰਾਂ ਜ਼ੀਰੋ ਨੌ ਆ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਤੇ ਦਸ ਰੁਪਏ ਤੱਕ ਵਿਕੀ ਹੈ। ਅਠਾਰਾਂ ਸੰਤਾਲੀ ਦਾ ਰੇਟ ਜਿਹੜਾ ਛੱਬੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਰਿਹਾ। ਗਿਆਰਾਂ ਇੱਕੀ ਦਾ ਵੀ ਜਿਹੜਾ ਰੇਟ ਆ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਚੌਂਤੀ ਸੌ ਰੁਪਏ ਤੱਕ ਜਿਹੜਾ ਰਿਹਾ। ਤੇ ਚੌਦਾਂ ਸੌ ਇੱਕ ਦੇ ਰੇਟ ਦੀ ਗੱਲ ਕਰੀਏ, ਬੱਤੀ ਸੌ ਰੁਪਏ ਤੋਂ ਲੈ ਕੇ ਮੁੱਛਲ ਜਿਹੜਾ ਚੌਂਤੀ ਸੌ ਰੁਪਏ ਤੱਕ ਵਿਕਿਆ। ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਰੁਪਏ ਤੱਕ ਵਿਕਿਆ ਜਿਹੜਾ ਸਤਾਰਾਂ ਅਠਾਰਾਂ ਵਿਕਿਆ। ਵੀ ਰੇਟ ਜਿਹੜਾ ਸੇਮ ਸੇਮ ਹੀ ਸਤਾਰਾਂ ਅਠਾਰਾਂ ਦਾ ਚੱਲ ਰਿਹਾ। ਤੇ ਮੁੱਛਲ ਦਾ ਵੀ ਜਿਹੜਾ ਰੇਟ ਆ ਉਹ ਆਮ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਚੌਂਤੀ ਸੌ ਦੇ ਆਸ-ਪਾਸ ਜਿਹੜਾ ਚੱਲ ਰਿਹਾ। ਤੇ ਜੇ ਆਪਾਂ ਗਿੱਦੜਬਾਹਾ ਮੰਡੀ ਦੀ ਗੱਲ ਕਰੀਏ, ਗਿੱਦੜਬਾਹਾ ਮੰਡੀ ਵਿੱਚ ਸਤਾਰਾਂ ਅਠਾਰਾਂ ਦਾ ਬਈ ਰੇਟ ਆ ਜਿਹੜਾ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਤੇ ਪੱਚੀ ਰੁਪਏ ਤੱਕ ਰਿਹਾ। ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਦਾ ਰੇਟ ਬਈ ਜਿਹੜਾ ਉਨੱਤੀ ਸੌ ਤੋਂ ਲੈ ਕੇ ਸਾਢੇ ਕੁ ਉਨੱਤੀ ਸੌ ਰੁਪਏ ਤੱਕ ਰਿਹਾ। ਤੇ ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਆ ਸਤਾਈ ਸੌ ਰੁਪਏ ਤੱਕ ਰਿਹਾ। ਤੇ ਚੌਦਾਂ ਸੌ ਇੱਕ ਮੁੱਛਲ ਬਈ ਜਿਹੜਾ ਤੇਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਗਿੱਦੜਬਾਹਾ ਮੰਡੀ ਦੇ ਵਿੱਚ ਜਿਹੜਾ ਵਿਕਿਆ। ਆਪਾਂ ਜਿਹੜੇ ਵੀ ਰੇਟ ਗਿੱਦੜਬਾਹਾ ਮੰਡੀ ਦੇ ਤੁਹਾਨੂੰ ਦੱਸਿਆ, ਜਿਹੜੀ ਕੱਲ੍ਹ ਯਾਨੀ ਕਿ ਇਕੱਤੀ ਅਕਤੂਬਰ ਨੂੰ ਜਿਹੜੀ ਬੋਲੀ ਹੋਈ ਸੀ, ਸੇਮ ਸੇਮ ਬਈ ਜਿਹੜੇ ਰੇਟ ਮੰਡੀਆਂ ਦੇ ਵਿੱਚ ਚੱਲ ਰਹੇ ਆ। ਆਪਾਂ ਕੋਟਕਪੂਰਾ ਮੰਡੀ ਦੀ ਗੱਲ ਕਰੀਏ, ਚਾਹੇ ਆਪਾਂ ਨਾਭਾ ਮੰਡੀ ਦੀ ਗੱਲ ਕਰੀਏ, ਜਿਹੜੇ ਸੇਮ ਸੇਮ ਜੇ ਰੇਟ ਜਿਹੜੇ ਦੋਵੇਂ ਮੰਡੀਆਂ ਦੇ ਵਿੱਚ ਆਮ ਚੱਲ ਰਹੇ ਆ। ਗੱਲ ਕਰੀਏ ਜੇ ਆਪਾਂ ਟੋਹਾਣਾ ਮੰਡੀ ਦੀ, ਟੋਹਾਣਾ ਮੰਡੀ ਦੇ ਵਿੱਚ ਵੀ ਜਿਹੜੀ ਸਤਾਰਾਂ ਅਠਾਰਾਂ ਉਹੀ ਬੱਤੀ ਸੌ ਰੁਪਏ ਤੱਕ ਜਿਹੜੀ ਵਿਕ ਰਹੀ ਆ। ਜੀਂਦ ਮੰਡੀ ਦੀ ਗੱਲ ਕਰੀਏ, ਹਰਿਆਣਾ ਮੰਡੀ ਦਾ ਵੀ ਜਿਹੜਾ ਆਪਾਂ ਰੇਟ ਤੁਹਾਨੂੰ ਦੱਸ ਰਹੇ ਆ, ਸਤਾਰਾਂ ਅਠਾਰਾਂ ਵੀ ਜਿਹੜੀ ਚੌਂਤੀ ਸੌ ਤੇ ਸੱਤਰ ਰੁਪਏ ਤੱਕ ਵਿਕੀ ਆ ਹੱਥ ਨਾਲ ਝਾੜੀ ਹੋਈ। ਤੇ ਗਿਆਰਾਂ ਇੱਕੀ ਵੀ ਜਿਹੜੀ ਹੱਥ ਨਾਲ ਝਾੜੀ ਹੋਈ ਚਾਰ ਹਜ਼ਾਰ ਤੇ ਪੰਜਾਹ ਰੁਪਏ ਤੱਕ ਵਿਕੀ ਆ। ਤੇ ਅਠਾਰਾਂ ਪਚਾਸੀ ਦਾ ਰੇਟ ਵੀ ਜਿਹੜਾ ਪੈਂਤੀ ਸੌ ਤੇ ਪੰਜਾਹ ਰੁਪਏ, ਇਹ ਵੀ ਹੱਥ ਨਾਲ ਝਾੜੀ ਹੋਈ। ਹਰਿਆਣਾ ਮੰਡੀ ਦੀ ਜੀਂਦ ਮੰਡੀ ਦੀ ਜਿਹੜੀ ਆਪਾਂ ਇਹ ਗੱਲਬਾਤ ਕੀਤੀ, ਰੇਟ ਦੱਸਿਆ ਜਿਹੜੇ ਤੁਹਾਨੂੰ ਆਪਾਂ। ਤੇ ਜੇ ਵੀ ਕਣਕ ਦਾ ਰੇਟ ਵੀ ਕਈਆਂ ਦੇ ਫੋਨ ਕਾਲ ਆਉਂਦੇ ਆ ਵੀ ਕਣਕ ਦਾ ਰੇਟ ਵੀ ਕੀ ਚੱਲ ਰਿਹਾ, ਕੋਟਕਪੂਰਾ ਸ਼ਹਿਰ ਦੇ ਵਿੱਚ ਵੀ ਜਿਹੜਾ ਕਣਕ ਦਾ ਰੇਟ ਉਹੀ ਪੱਚੀ ਸੌ ਤੇ ਅੱਸੀ ਕੁ ਰੁਪਏ ਤੱਕ ਜਿਹੜੀ ਕਣਕ ਵਿਕ ਰਹੀ ਆ, ਸੱਤਰ ਅੱਸੀ ਰੁਪਏ ਤੱਕ ਜਿਹੜੀ ਕਣਕ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਵਿਕ ਰਹੀ ਆ। ਤੇ ਗੱਲ ਕਰੀਏ ਜੇ ਆਪਾਂ ਵੀ ਟੋਹਾਣਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦੇ ਰੇਟ ਦੀ ਗੱਲ ਕਰੀਏ ਬਈ, ਚੌਦਾਂ ਸੌ ਇੱਕ ਆ ਜਿਹੜਾ ਤੇਤੀ ਸੌ ਤੇ ਚਾਲੀ ਰੁਪਏ ਤੱਕ ਜਿਹੜਾ ਚੌਦਾਂ ਸੌ ਇੱਕ ਵਿਕਿਆ। ਤੇ ਡੇਰਾ ਬਾਬਾ ਨਾਨਕ ਪੰਜਾਬ ਦੀ ਮੰਡੀ ਆ ਵੀ ਗਿਆਰਾਂ ਇੱਕੀ ਜਿਹੜੀ ਇਕਤਾਲੀ ਸੌ ਰੁਪਏ ਤੱਕ ਹੱਥ ਨਾਲ ਝਾੜੀ ਹੋਈ ਤੇ ਕੰਬਾਈਨ ਨਾਲ ਵੱਢੀ ਹੋਈ ਉਹੀ ਚਾਰ ਹਜ਼ਾਰ ਰੁਪਏ ਤੱਕ। ਤੇ ਸਤਾਰਾਂ ਅਠਾਰਾਂ ਦਾ ਰੇਟ ਵੀ ਉਹੀ ਚੌਂਤੀ ਸੌ ਰੁਪਏ ਤੱਕ ਹੱਥ ਨਾਲ ਝਾੜੀ ਹੋਈ ਦਾ ਤੇ ਕੰਬਾਈਨ ਨਾਲ ਵੱਢੀ ਹੋਈ ਦਾ ਤੇਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜਾ ਵਿਕੀ ਆ। ਤੇ ਜੇ ਗੱਲ ਕਰੀਏ ਵੀ ਜੇ ਆਪਾਂ ਹੁਣ ਵੀ ਰੇਟ ਵਧਣ ਦੀ, ਬਈ ਆਉਣ ਵਾਲੇ ਜਿਹੜੇ ਦਸਾਂ ਦਿਨਾਂ ਤੱਕ ਚਾਂਸ ਜਿਹੜੇ ਬਹੁਤ ਜ਼ਿਆਦਾ ਆ ਰੇਟ ਵਧਣ ਦੇ, ਤੇ ਆਉਣ ਵਾਲੇ ਦਸਾਂ ਦਿਨਾਂ ਤੱਕ ਵੀ ਰੇਟ ਵਧ ਵੀ ਸਕਦੇ, ਕਿਉਂਕਿ ਜਿਹੜਾ Vapari ਵੱਧ ਆਉਣਾ ਸ਼ੁਰੂ ਹੋ ਚੁੱਕਿਆ। ਤੇ ਇਸ ਪਹਿਲਾਂ ਆਪਾਂ ਸਮਾਣਾ ਮੰਡੀ ਦੇ ਰੇਟ ਦੀ ਜੇ ਗੱਲ ਕਰੀਏ, ਪੰਦਰਾਂ ਜ਼ੀਰੋ ਨੌ ਆ ਜਿਹੜੀ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਸੱਤਰ ਰੁਪਏ ਤੱਕ ਵਿਕੀ ਹੈ। ਅਠਾਰਾਂ ਸੰਤਾਲੀ ਜਿਹੜੀ ਤੇਈ ਸੌ ਪੰਜਾਹ ਤੋਂ ਲੈ ਕੇ ਸਤਾਈ ਸੌ ਤੇ ਪਚਾਨਵੇਂ ਰੁਪਏ ਤੱਕ ਵਿਕੀ ਹੈ। ਚੌਦਾਂ ਸੌ ਇੱਕ ਮੁੱਛਲ ਬਈ ਬੱਤੀ ਸੌ ਸੱਤਰ ਰੁਪਏ ਤੋਂ ਲੈ ਕੇ ਚੌਂਤੀ ਸੌ ਤੇ ਨੱਬੇ ਰੁਪਏ ਤੱਕ ਵਿਕਿਆ। ਸਤਾਰਾਂ ਅਠਾਰਾਂ ਤੇ ਅਠਾਰਾਂ ਪਚਾਸੀ ਦਾ ਰੇਟ ਬਈ ਜਿਹੜਾ ਸੇਮ ਜਾ ਰਿਹਾ, ਸਤਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਅੱਸੀ ਰੁਪਏ ਤੱਕ ਜਿਹੜਾ ਰੇਟ ਰਿਹਾ ਸਤਾਰਾਂ ਅਠਾਰਾਂ ਤੇ ਅਠਾਰਾਂ ਪਚਾਸੀ ਦਾ। ਇਹ ਰੇਟ ਬਈ ਜਿਹੜੇ ਆਪਾਂ ਤੁਹਾਨੂੰ ਸਮਾਣਾ ਮੰਡੀ ਦੇ ਜਿਹੜੇ ਦੱਸੇ ਆ।
ਤੇ ਵੀ ਰੇਟ ਜਿਹੜੇ ਸੇਮ ਸੇਮ ਜੀ ਜਿਹੜੇ ਸਾਰੇ ਪਾਸੇ ਜਿਹੜੇ ਚੱਲ ਰਹੇ ਆ। ਸਤਾਰਾਂ ਅਠਾਰਾਂ ਦਾ ਰੇਟ ਵੀ ਉਹੀ ਬੱਤੀ ਸੌ ਤੇ ਸਾਢੇ ਬੱਤੀ ਸੌ ਦੇ ਜਿਹੜਾ ਆਸ-ਪਾਸ ਜਿਹੜਾ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਚੱਲ ਰਿਹਾ। ਤੇ ਅਠਾਰਾਂ ਪਚਾਸੀ ਵੀ ਇਸ ਵਾਰ ਰੇਟ ਨੇ ਜਿਹੜਾ ਨਾਰਾਜ਼ ਕੀਤਾ। ਰੇਟ ਜਿਹੜਾ ਸਤਾਰਾਂ ਅਠਾਰਾਂ ਪਚਾਸੀ ਦਾ ਬਈ ਬੱਤੀ ਸੌ ਤੇਤੀ ਸੌ ਦੇ ਜਿਹੜਾ ਆਸ-ਪਾਸ ਚੱਲ ਰਿਹਾ। ਗਿਆਰਾਂ ਇੱਕੀ ਦਾ ਰੇਟ ਬਈ ਸ਼ੁਰੂਆਤੀ ਦੌਰ ਦੇ ਵਿੱਚ ਕਾਫੀ ਤੇਜ਼ ਸੀ, ਇਕਤਾਲੀ ਬਿਆਲੀ ਸੌ ਰੁਪਏ ਤੱਕ ਵਿਕੀ ਆ, ਪਰ ਹੁਣ ਜਿਹੜਾ ਰੇਟ ਆ ਵੀ ਉਹੀ ਪੈਂਤੀ ਛੱਤੀ ਸੌ ਰੁਪਏ ਤੱਕ ਇੱਕ ਵਾਰ ਜਿਹੜਾ ਖੜਾ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਦੇਖਣ ਵਾਲਾ ਹੋਊਗਾ ਵੀ ਜਿਹੜਾ ਰੇਟ ਹੋਰ ਵੱਧ ਸਕਦਾ ਜਾਂ ਨਹੀਂ। ਨਰੇਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਜ਼ਰੂਰ ਕੱਲ੍ਹ ਤੇਜ਼ ਵਿਕੀ ਹੈ, ਚਾਰ ਹਜ਼ਾਰ ਇਕਾਨਵੇਂ ਰੁਪਏ ਤੱਕ, ਇਕਤਾਲੀ ਸੌ ਰੁਪਏ ਤੱਕ ਵਿਕੀ ਆ, ਇੱਕ ਸੌ ਇਕਤਾਲੀ ਰੁਪਏ ਜਿਹੜੀ ਤੇਜ਼ੀ ਆਈ ਆ। ਤੇ ਰੇਟ ਵੀ ਲਗਭਗ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੇਮ ਸੇਮ ਚੱਲ ਰਹੇ ਆ, ਕੋਈ ਸੌ ਪੰਜਾਹ ਇੱਧਰ ਉੱਧਰ ਹੋ ਰਿਹਾ। ਵੀ ਜੇ ਆਪਾਂ ਗੱਲ ਕਰੀਏ ਵੀ ਆਹ ਚੌਦਾਂ ਸੌ ਇੱਕ ਮੁੱਛਲ ਦੀ ਰੇਟ ਦੀ ਬਈ ਚੌਦਾਂ ਸੌ ਇੱਕ ਮੁੱਛਲ ਰੇਟ ਲਗਭਗ ਚੌਂਤੀ ਸੌ, ਸਾਢੇ ਤੇਤੀ ਸੌ, ਚੌਂਤੀ ਸੌ, ਸਾਢੇ ਚੌਂਤੀ ਸੌ ਰੁਪਏ ਤੱਕ ਜਿਹੜਾ ਵਿਕ ਰਿਹਾ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੇਖਣ ਵਾਲਾ ਹੋਊਗਾ ਵੀ ਰੇਟ ਦੇ ਵਿੱਚ ਕਿੰਨੇ ਰੁਪਈਏ ਜਿਹੜਾ ਵਾਧਾ ਹੁੰਦਾ। ਵੀਡੀਓ ਚੰਗੀ ਲੱਗੀ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲਿਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।